ਉਹ ਜਿਨ੍ਹਾਂ ਨੇ ਆਣਾ ਨਾ, ਉਹਨਾਂ ਵਾਸਤੇ ਨਾ ਸਫਾਈ ਬੜੀ ਜ਼ਰੂਰੀ ਹੈ। ਨਾਲੇ ਉਹ ਪੱਕੇ ਤੌਰ ਤੇ ਆ ਰਹੇ ਨੇ। ਚਲੋ ਮੈਂ ਤੁਹਾਨੂੰ ਦੱਸ ਹੀ ਦੇਣੀ ਆ ਕਿ ਮੰਮੀ ਆ ਰਹੇ ਨੇ ਵਾਪਸ, ਯਾਨੀ ਕਿ ਆਪਣੀ ਦੋਨਾਂ ਦੀ ਸੱਸ।
ਉਹ ਆ ਜਾ ਪਤੰਦਰਾ, ਕਿੱਥੇ ਰਹਿ ਗਿਆ?
ਉਹ ਕੁਛ ਨਹੀਂ, ਘਰ ਵਾਲੇ ਤੋਂ ਇਲਾਵਾ ਨਾ ਅਸੀਂ ਜਨਾਨੀਆਂ ਨੇ ਬਾਹਰ ਕਮੇਟੀ ਵੀ ਪਾਈ ਹੁੰਦੀ ਆ, ਤੇ ਮੇਰੀ ਉਹ ਕਮੇਟੀ ਨਿਕਲ ਆਈ ਸੀ ਤੇ ਮੈਂ ਤੁਹਾਡੇ ਲਈ ਗਿਫਟ ਲੈ ਆਈ।
ਮੈਂ ਤੈਨੂੰ ਕੀ ਬੁਲਾਵਾਂ, ਇੱਥੋਂ ਜਾਣ ਦੀ ਵਜ੍ਹਾ ਵੀ ਨਾ ਤੂੰ ਹੀ ਐ।
ਪਤਾ ਇੰਨੀ ਉੱਠਕ ਬੈਠਕ ਨਾ ਕਰ, ਤੇਰੇ ਗੋਡੇ ਦੁੱਖ ਜਾਣੇ ਆ। ਜਿਨ੍ਹਾਂ ਨੇ ਆਉਣਾ ਵਾ ਤੈਨੂੰ ਫੇਰ ਉੱਠਣਾ ਪੈ ਜਾਣਾ।
ਦੇਖ ਧੀਏ, ਅਸੀਂ ਲੜਨ ਨਹੀਂ ਆਏ, ਸਾਡੀ ਧੀ ਨੂੰ ਇਦਾਂ ਨਹੀਂ ਰੋਲਣਾ।
ਦੇਖੋ ਜੀ, ਅਸੀਂ ਵੀ ਨਹੀਂ ਚਾਹੁੰਦੇ ਵੀ ਇਹ ਰੁਲੇ, ਪਰ ਜਿੱਦਾਂ ਛੋਟੇ ਵਾਲੀ ਨੇ ਮੈਨੂੰ ਪੋਤਾ ਦਿੱਤਾ ਹੈ ਨਾ, ਤੇ ਮੈਂ ਇਹ ਚਾਹੁੰਦੀ ਆ ਵੀ ਇਹ ਵੀ ਮੈਨੂੰ ਪੋਤਾ ਦੇਵੇ।
ਸਾਡੀ ਕੁੜੀ ਕਿਹੜੀ ਬੁੱਢੀ ਹੋ ਗਈ ਏ, ਐ ਨਾ ਤੀਜਾ ਚਾਨਸ ਲਊਗੀ, ਕੀ ਪਤਾ ਰੱਬ ਇਹਦੀ ਸੋਹਣੀ ਲਵੇ। ਲੋਕੀ ਤਾਂ ਤਿੰਨ ਤਿੰਨ ਚਾਰ ਚਾਰ ਕੁੜੀਆਂ ਤੋਂ ਬਾਅਦ ਵੀ ਦੇਖਦੇ ਨੇ ਵੀ ਮੁੰਡਾ ਹੋ ਜਾਏਗਾ, ਰੱਬ ਇਹਦੀ ਸੁਣੇਗਾ।
ਚਲੋ ਮੈਂ ਤਾਂ ਇਹੀ ਚਾਹੁੰਦੀ ਆ ਵੀ ਰੱਬ ਇਹਨੂੰ ਮੁੰਡਾ ਦੇ ਦੇਵੇ, ਪਰ ਜੇ ਇਹਦੇ ਕੁੜੀ ਹੋ ਗਈ ਤਾਂ ਮੇਰੇ ਮੁੰਡੇ ਨੂੰ ਤਾਂ ਪਹਿਲੇ ਹੀ ਤਾਨੇ ਸੁਣਨ ਨੂੰ ਮਿਲਦੇ ਸੀ, ਫਿਰ ਹੋਰ ਮਿਲਣਗੇ।
ਇਹ ਸਮਝਦਾਰੀ ਵਾਲੀ ਗੱਲ ਨਹੀਂ ਕਰ ਰਹੀ, ਤੂੰ ਘਰ ਦੀ ਮੋਢ ਏ ਤੇ ਘਰ ਨੂੰ ਜੋੜ ਕੇ ਰੱਖ।
ਨਾਨੀ ਜੀ, ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਮੰਮੀ ਜੀ, ਇਹਨਾਂ ਦੇ ਪਿਓ ਨੂੰ ਫੋਨ ਲਗਾਓ।
ਭਾਬੀ, ਉਹ ਇੱਥੇ ਕਿੱਥੇ? ਉਹ ਤਾਂ ਪਹਾੜਾਂ 'ਚ ਘੁੰਮਣ ਗਿਆ ਹੋਇਆ ਵਾ। ਜੇ ਉਹਨੂੰ ਪਤਾ ਲੱਗਿਆ ਕਿ ਤੁਸੀਂ ਇੱਥੇ ਆਏ ਹੋ, ਪਹਾੜਾਂ ਤੋਂ ਛਾਲ ਹੀ ਨਾ ਮਾਰਦੇ ਕਿਤੇ।
ਦੇਖੋ ਜੀ, ਗੱਲ ਹੈਗੀ ਏਦਾਂ, ਉਹ ਆਏਗਾ ਉਹਦੇ ਨਾਲ ਵੀ ਗੱਲ ਕਰ ਲਾਂਗੇ। ਕੁੜੀ ਅਸੀਂ ਇੱਥੇ ਛੱਡਣ ਆਏ ਆ, ਕੁੜੀ ਛੱਡ ਕੇ ਚੱਲੇ ਆ।
ਆਹੋ ਆਹੋ, ਤੁਸੀਂ ਤੇ ਛੱਡ ਜਾਓ, ਪਰ ਜਦ ਅਗਲੇ ਦਾ ਘਰ ਵਾਲਾ ਹੀ ਨਹੀਂ ਰੱਖਣਾ ਚਾਹੁੰਦਾ ਤੇ ਉਹ ਕਿੱਦਾਂ ਲੈ ਲੇਗੀ?
ਲਵਪ੍ਰੀਤ, ਤੈਨੂੰ ਬੜਾ ਪਤਾ ਮੇਰੇ ਘਰ ਵਾਲੇ ਬਾਰੇ, ਉਹਨੇ ਰੱਖਣੀ ਹੈ ਕਿ ਨਹੀਂ ਰੱਖਣੀ। ਤੇਰਾ ਆਪਣਾ ਵਸਿਆ ਹੋਇਆ ਨਾ ਤੇ ਮੇਰਾ ਨਾ ਉਜਾੜ ਤੂੰ।
ਮੰਮੀ ਕਿੰਨੇ ਮਹੀਨਿਆਂ ਬਾਅਦ ਆਪਣੇ ਪੇਕਿਆਂ ਤੋਂ ਆਈ ਆ ਤੇ ਆਕੜ ਦੇਖ ਲਓ ਹਲੇ ਵੀ ਕਿੰਨੀ ਆ।
ਤੇਰਾ ਵਿੱਚ ਬੋਲਣਾ ਬਣਦਾ ਨਹੀਂ ਹੈਗਾ। ਜਾ ਅਗਲੇ ਵਾਸਤੇ ਚਾਹ ਪਾਣੀ ਬਣਾ ਜਾ ਕੇ, ਨਾਲੇ ਬਹੁਤੀ ਜ਼ਬਾਨ ਨਾ ਲੜਾ।
ਕਿਰਨਾ, ਇਹਦਾ ਨਾਂ ਕੀ ਹੈ?
ਲਵਪ੍ਰੀਤ।
ਲਵਪ੍ਰੀਤ, ਤੇਰਾ ਮੁੱਲ ਵੀ ਮੁੰਡੇ ਕਰਕੇ ਪਿਆ ਹੈ, ਜਿਆਦਾ ਟੱਪੇ ਨਾ ਖਾ ਤੂੰ। ਮੁੱਕ ਦੀ ਗੱਲ ਦੱਸੋ, ਤੁਸੀਂ ਕੁੜੀ ਹੁਣ ਵਸਾਣੀ ਏ ਕਿ ਤੁਹਾਨੂੰ ਧੱਕਾ ਕਰੀਏ?
ਸਾਡੇ ਭਾਣੇ ਰਹੀ ਜਾਵੇ, ਅਸੀਂ ਕਿਹੜਾ ਇਹਨੂੰ ਕੁਝ ਕਹਿੰਦੇ ਆ, ਪਰ ਜਿਹਨੇ ਇਹਦੇ ਬੱਚਿਆਂ ਨੂੰ ਪਾਲਣਾ ਹੈ ਜਦ ਉਹੀ ਨਹੀਂ ਰਾਜੀ।
ਮੰਮੀ, ਕੁੜੀਆਂ ਕਿੰਨੀਆਂ ਕੁ ਰੋਟੀਆਂ ਖਾ ਲੈਣਗੀ? ਉਹਨਾਂ ਵਾਸਤੇ ਮੇਰੇ ਤੋਂ ਬਹੁਤ ਕੁਛ ਹੈਗਾ।
ਮੈਨੂੰ ਪਤਾ ਤੁਹਾਡੇ ਮੁੰਡੇ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ। ਜਿਸ ਦਿਨ ਉਹਨੇ ਤੁਹਾਨੂੰ ਆ ਕੇ ਦੱਸਿਆ ਸੀ, ਤੁਹਾਡਾ ਥੱਪੜ ਮਾਰਨਾ ਬਣਦਾ ਸੀ, ਤੇ ਤੁਸੀਂ ਉਹਨੂੰ ਛੇਹਾਂ ਦੇਈ ਜਾਂਦੇ ਹੋ। ਨਾ ਕਿਹੋ ਜੀ ਮਾਂ ਹੋ, ਨਾ ਮੁੰਡਾ ਉੱਥੇ ਜੋਗਾ ਛੱਡ ਰਹੇ ਹੋ, ਨਾ ਇੱਥੇ ਜੋਗਾ।
ਸਾਡੀ ਕੁੜੀ ਨਾ ਕੋਈ ਸੁੱਟੀ ਹੋਈ ਨਹੀਂ ਹੈਗੀ ਜਿਹਨੂੰ ਤੁਸੀਂ ਜਦੋਂ ਜੀ ਚਾਹਿਆ ਰੱਖ ਲਿਆ, ਜਦੋਂ ਜੀ ਚਾਹਿਆ ਕੱਢ ਦਿੱਤਾ। ਕੁੜੀ ਮੇਰੀ ਇੱਥੇ ਹੀ ਰਵੇਗੀ।
ਉਹ ਸ਼ਰਮ ਕਰ ਲੈ ਕੁਛ, ਖੋਤੇ ਜਿੱਡਾ ਕਰਤਾ ਤੈਨੂੰ, ਅਗਲੇ ਤੇਰੀ ਮਾਂ ਨੂੰ ਬੋਲੀ ਜਾਂਦੇ ਆ ਤੇ ਤੂੰ ਆਰਾਮ ਨਾਲ ਚੁੱਪ ਕਰਕੇ ਬੈਠਾ।
ਸ਼ੁਕਰ ਕਰੋ ਰੱਬ ਦਾ, ਕੋਈ ਤਾਂ ਤੁਹਾਡੇ ਘਰੋਂ ਚੱਜ ਦਾ ਨਿਕਲਿਆ। ਨਾਲੇ ਗੱਲ ਸੁਣੋ, ਤੁਹਾਨੂੰ ਐ ਸੀ ਨਾ ਵੀ ਭੈਣ ਭੱਜ ਕੇ ਆਈ ਐ, ਇਹਦੇ ਮਗਰ ਕੋਈ ਨਹੀਂ, ਸਾਰੇ ਜਣੇ ਇਹਦੇ ਨਾਲ ਖੜੇ ਆ। ਤੁਹਾਨੂੰ ਦੱਸੋ ਕੀ ਚਾਹੀਦਾ, ਦਾਜ ਨਾਲ ਤੁਹਾਡਾ ਘਰ ਭਰ ਦੂੰਗਾ। ਮੋਟਰਸਾਈਕਲ ਚਾਹੀਦਾ ਮੋਟਰਸਾਈਕਲ ਮਿਲ ਜੂ, ਗੱਡੀ ਚਾਹੀਦੀ ਗੱਡੀ ਮਿਲ ਜੂ, ਕੁੜੀ ਦੇ ਨਾਮ ਜੇ ਜ਼ਮੀਨ ਕਰਾਉਣੀ ਆ ਜ਼ਮੀਨ ਕਰਾ ਦਿੰਨੇ ਆ, ਪਰ ਸਾਡੀ ਕੁੜੀ ਨੂੰ ਕੋਈ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ।
ਉਹ ਫੇਰ ਤਾਂ ਤੂੰ ਆਪਣੀ ਭੈਣ ਵਸਾਉਣ ਥੋੜੀ ਆਇਆ, ਆਪਣੀ ਭੈਣ ਦਾ ਮੁੱਲ ਪਾਣ ਆਇਆ। ਉਹ ਸਾਨੂੰ ਇਹਨਾਂ ਚੀਜ਼ਾਂ ਦਾ ਨਾ ਕੋਈ ਲਾਲਚ ਨਹੀਂ ਹੈਗਾ।
ਤੂੰ ਵੀ ਤਾਂ ਸਾਡੀ ਧੀ ਦਾ ਮੁੱਲ ਪਾਇਆ ਏ। ਮੁੰਡਾ ਹੋਊਗਾ ਤਾਂ ਰਹੂਗੀ, ਨਹੀਂ ਤਾਂ ਨਾ ਸਹੀ।
ਭੈਣ ਜੀ, ਇੱਕ ਗੱਲ ਸੁਣ ਲਓ, ਔਲਾਦਾਂ ਲਾਇਕ ਨਿਕਲਣੀਆਂ ਹੈ ਕਿ ਨਲਾਇਕ ਨਿਕਲਣੀਆਂ, ਇਹ ਤੁਸੀਂ ਨਾ ਐਡੇ ਐਡਿਆਂ ਤੋਂ ਨਹੀਂ ਹਲੇ ਪਤਾ ਲਾ ਲੋਗੇ।
ਇਹੀ ਗੱਲ ਤਾਂ ਮੈਂ ਕਹਿੰਦਾ ਪਿਆ ਵਾਂ, ਕੀ ਪਤਾ ਦੋਨੇ ਕੁੜੀਆਂ ਸਾਡਾ ਨਾਂ ਰੋਸ਼ਨ ਕਰ ਦੇਣ ਤੇ ਇਹਦਾ ਜਾਇਆ ਨਲਾਇਕ ਨਿਕਲੇ।
ਆਇਆ ਗਿਆ ਨਾ ਦੇਖ ਲਿਆ ਕਰੋ, ਹਰ ਇੱਕ ਦੇ ਸਾਹਮਣੇ ਮੇਰੇ ਮੁੰਡੇ ਮਗਰ ਪੈ ਜਾਂਦੇ ਹੋ।
ਦੇਖ, ਆਪਣੇ ਮੁੰਡੇ ਤੇ ਆਈ ਐ ਕਿੱਦਾਂ ਮਿਰਚਾਂ ਲੜੀਆਂ, ਜਦੋਂ ਮੇਰੀਆਂ ਕੁੜੀਆਂ ਨੂੰ ਰੋਟੀ ਨਹੀਂ ਪੁੱਛਦੀ ਸੀ ਉਦੋਂ।
ਕੋਈ ਹੋਰ ਗੱਲ ਪੁੱਛ ਲਓ, ਉਦੋਂ ਤੇ ਜਵਾਬ ਹੁੰਦਾ ਨਹੀਂ, ਤੇ ਜੇ ਮੈਂ ਬੋਲਾਂ ਝੱਟ ਜਵਾਬ ਦੇ ਦਿੰਨੀ ਏ।
ਕੁੜੀਏ ਲਵਪ੍ਰੀਤ, ਦਰਾਣੀਆਂ ਜਠਾਣੀਆਂ ਦਾ ਤਾਂ ਪਿਆਰ ਹੀ ਇੰਨਾ ਹੁੰਦਾ ਹੈ। ਤੂੰ ਸਾਡੀ ਕੁੜੀ ਨਾਲ ਐਂ ਲੜਨ ਲੱਗੀ ਏ ਜਿਵੇਂ ਇੱਟ ਕੁੱਤੇ ਦਾ ਵੈਰ ਹੁੰਦਾ ਹੈ।
ਤੂੰ ਚੁੱਪ ਰਹਿ, ਤਾਨੇ ਮਿਹਣੇ ਤਾਂ ਸਾਰੀ ਉਮਰ ਨਹੀਂ ਮੁੱਕਣੇ। ਕਿਰਨਾ, ਤੂੰ ਇੱਥੇ ਹੀ ਰਹਿਣਾ ਤੇ ਇੱਥੇ ਹੀ ਰਹਿਣਾ।
ਬਾਹਰ ਇਹਦਾ ਕਮਰਾ ਹੈ, ਰਹੀ ਜਾਵੇ ਉੱਥੇ, ਮੈਨੂੰ ਨਾ ਬੁਲਾਵੇ। ਜੇ ਇਹ ਬੋਲਦੀ ਹੈ ਤਾਂ ਦੇਖ ਲਵੇ।
ਮੰਮੀ ਮੈਂ ਮੈਂ ਤਾਂ ਕਦੇ ਵੀ ਨਾ ਬੁਲਾਵਾਂ। ਤੇ ਨਾਲੇ ਇੱਕ ਗੱਲ ਸਾਰੇ ਜਾਣੇ ਸੁਣ ਲਓ, ਇਹਨੂੰ ਕਹਿ ਦੋ ਕਿ ਮੇਰੇ ਘਰ ਵਾਲੇ ਦੇ ਨਾ ਲਾਗੇ ਛਾਗੇ ਵੀ ਨਾ ਦਿਖੇ।
ਦੇਖ ਛੋਟੇ ਵੀਰ, ਇਹਨਾਂ ਦੋਨਾਂ ਤੇ ਤਾਂ ਮੈਨੂੰ ਕੋਈ ਭਰੋਸਾ ਨਹੀਂ। ਮੈਂ ਤੇਰੇ ਭਰੋਸੇ ਆਪਣੀ ਭੈਣ ਨੂੰ ਇੱਥੇ ਛੱਡ ਕੇ ਚੱਲਿਆ, ਆਪਦੀ ਭੈਣ ਸਮਝ ਕੇ ਇਹਦਾ ਖਿਆਲ ਰੱਖੀ।
ਬੇਫਿਕਰ ਹੋ ਕੇ ਜਾਓ ਬਾਈ ਤੁਸੀਂ, ਪੇਕੇ ਘਰ ਤੁਸੀਂ ਭਰਾ ਉਹਦਾ ਤੇ ਸਹੁਰੇ ਘਰੇ ਮੈਂ ਉਹਦਾ ਭਰਾ ਵਾਂ।
ਕਿਰਨਾ, ਤੇਰਾ ਭਰਾਵਾਂ ਵਰਗਾ ਤੇਰਾ ਦਿਓਰ ਹੈਗਾ, ਤੈਨੂੰ ਡਰਨ ਦੀ ਪੁੱਤ ਲੋੜ ਨਹੀਂ।
ਨਾਨੀ ਜੀ, ਮੈਨੂੰ ਇਸ ਭਰਾ ਤੇ ਨਾ ਰੱਬ ਵਰਗਾ ਆਸਰਾ ਹੈ, ਜਿੰਨਾ ਵੀ ਹੋ ਸਕਿਆ ਨਾ ਮੈਂ ਵਸਣ ਦੀ ਕੋਸ਼ਿਸ਼ ਕਰਾਂਗੀ।
ਧੀਏ ਗੱਲ ਸੁਣ, ਇਹਨਾਂ ਨਾਲ ਨਾ ਤੂੰ ਮੱਥਾ ਨਾ ਮਾਰੀ, ਆਪਣੇ ਘਰ ਵਾਲੇ ਨੂੰ ਬਹਿ ਕੇ ਸਮਝਾਈ, ਫਿਰ ਤੂੰ ਇੱਥੇ ਵਸ ਸਕਦੀ ਏ।
ਜੇ ਨਹੀਂ ਸਮਝਦਾ ਤੇ ਥੋੜਾ ਜਿਹਾ ਸਿੱਧਾ ਵੀ ਹੋਣਾ ਪੈਂਦਾ ਤੇ ਹੋ ਜੀ। ਮਾਸੀ ਜੀ, ਇੱਕ ਲਾਸਟ ਵਾਰੀ ਕਹਿਣ ਲੱਗਾ, ਸਾਡੀ ਧੀ ਨੂੰ ਉਨਾ ਕੁ ਦੁਖੀ ਕਰਿਓ ਜਿੰਨਾ ਕੁ ਤੁਸੀਂ ਸਹਿ ਸਕੋ। ਜੇ ਸਾਡੀ ਵਾਰੀ ਆਈ ਤੁਹਾਡੇ ਤੋਂ ਸਹਿ ਨਹੀਂ ਹੋਣਾ।
ਬਾਈ ਬੇਫਿਕਰ ਹੋ ਕੇ ਤੁਸੀਂ ਜਾ ਸਕਦੇ ਹੋ। ਇੰਨਾ ਕੁ ਤਾਂ ਡਰਾਮਾ ਇਹਨਾਂ ਨੂੰ ਪਾ ਕੇ ਰੱਖਿਆ ਹੋਇਆ ਵਾ, ਇਹਨਾਂ ਕੋਲ ਗੱਲਾਂ ਹੀ ਆ, ਪੱਤੇ ਤਾਂ ਮੇਰੇ ਕੋਲ ਆ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਸਵੇਰ ਦੀ ਨਾ ਮੈਨੂੰ ਇੱਕ ਗੱਲ ਅੰਦਰੋਂ ਅੰਦਰ ਹੀ ਖਾਈ ਜਾਂਦੀ ਆ।
ਹੁਣ ਕੀ ਹੋ ਗਿਆ ਰਮਨ? ਮੈਂ ਆ ਤਾਂ ਗਈ ਆ, ਹੁਣ ਨਾ ਤੂੰ ਟੈਨਸ਼ਨ ਨਾ ਲਿਆ ਕਰ।
ਮੰਮੀ, ਗੱਲ ਹੈਗੀ ਏਦਾਂ ਕਿ ਆਪਾਂ ਕਿਰਨ ਨੂੰ ਛੱਡਣ 'ਚ ਕਾਹਲੀ ਤਾਂ ਨਹੀਂ ਕਰ ਗਏ?
ਕਿੱਦਾਂ? ਮੈਂ ਸਮਝੀ ਨਹੀਂ।
ਜਿਵੇਂ ਮੰਮੀ ਤੁਸੀਂ ਕੱਲ੍ਹ ਆਏ ਤੇ ਨਾਲ ਹੀ ਕਿਰਨ ਨੂੰ ਛੱਡਿਆ ਏ। ਕਿਰਨ ਨੂੰ ਇੱਕ ਦੋ ਦਿਨ ਤੁਸੀਂ ਰੱਖਣਾ ਸੀਗਾ ਤੇ ਆਪਦੇ ਨਾਲ ਗੱਲਾਂ ਗੁੱਲਾਂ ਕਰਦੇ, ਨਾਲੇ ਉਹਦੇ ਬੱਚਿਆਂ ਨੂੰ ਪਤਾ ਲੱਗਦਾ ਵੀ ਨਾਨੀ ਆ ਸਾਡੀ।
ਕਿਰਨ ਨੇ ਜਿਹੜਾ ਦੁੱਖ ਦੱਸਣਾ ਸੀ ਨਾ, ਉਹਨੇ ਨਾਨੀ ਨੂੰ ਦੱਸਤਾ ਹੋਇਆ ਸੀ। ਰਹੀ ਕੁੜੀਆਂ ਦੀ ਗੱਲ, ਆਪਾਂ ਇੱਕ ਦੋ ਦਿਨ ਨੂੰ ਨਾ ਗੇੜਾ ਮਾਰਾਂਗੇ ਤੇ ਕੁੜੀਆਂ ਦਾ ਵੀ ਪਤਾ ਕਰ ਆਵਾਂਗੇ।
ਮੈਂ ਜਦੋਂ ਹੁਣੀ ਨਾਨੀ ਨੂੰ ਛੱਡਣ ਜਾ ਰਿਹਾ ਸੀ ਨਾ, ਤੇ ਨਾਨੀ ਮੈਨੂੰ ਕਹਿੰਦੇ ਸੀਗੇ ਵੀ ਕੁੜੀ ਨੂੰ ਹਫ਼ਤਾ ਦਸ ਦਿਨ ਫੋਨ ਨਾ ਕਰਿਓ, ਉਹ ਆਪੇ ਮੈਨੇਜ ਕਰ ਲੂਗੀ।
ਮੈਂ ਤਾਂ ਕਹਿੰਦੀ ਹਾਂ ਕੁੜੀ ਸੌਖੀ ਵਸ ਜਾਵੇ ਤਾਂ ਠੀਕ ਹੈ, ਨਹੀਂ ਤਾਂ ਫਿਰ ਕੁੜੀ ਨੂੰ ਹੀ ਕਹਿਣਾ ਪਊਗਾ ਵੀ ਦੇ ਸਹੁਰਿਆਂ ਨੂੰ ਜਵਾਬ।
ਫਿਰ ਸਹੁਰੇ ਵਾਲੇ ਇਲਜ਼ਾਮ ਲਾਉਂਦੇ ਨੇ ਵੀ ਪੇਕੇ ਵਾਲੇ ਭੜਕਾਉਂਦੇ ਆ ਕੁੜੀ ਨੂੰ, ਵੀ ਸਹੁਰਿਓ ਤੁਸੀਂ ਉਹ ਸੁਧਰ ਜਾਓ।
ਕਈ ਲੋਕ ਨਾ ਰਮਨ ਪੁੱਤ ਇਦਾਂ ਦੇ ਹੁੰਦੇ ਹੀ ਨੇ, ਉਹਨਾਂ ਨੂੰ ਸਾਰੀ ਉਮਰ ਨਾ ਸਮਝ ਹੀ ਨਹੀਂ ਆਉਂਦੀ, ਫਿਰ ਇਹੋ ਜਿਹਿਆਂ ਨਾਲ ਨਾ ਕੱਟਣੀ ਹੀ ਪੈਂਦੀ ਏ।
ਦੇਖਿਆ ਮੰਮੀ, ਸੱਸ ਕਿਵੇਂ ਚੱਪੜ ਚੱਪੜ ਜਵਾਬ ਦਿੰਦੀ ਸੀ, ਤੇ ਕਿਰਨ ਦੀ ਦਰਾਣੀ ਦੇਖਿਆ ਤੁਸੀਂ?
ਆਪਾਂ ਉਹਨਾਂ ਕੋਲੋਂ ਬੜੇਵੇਂ ਲੈਣੇ ਐ, ਆਪਾਂ ਨੂੰ ਤਾਂ ਮਤਲਬ ਆਪਣੇ ਜਵਾਈ ਨਾਲ ਸੀ, ਜੇ ਉਹ ਵਿੱਚ ਬੈਠਾ ਹੁੰਦਾ ਤਾਂ ਗੱਲ ਹੋ ਜਾਂਦੀ।
ਮੰਮੀ, ਮੈਂ ਮਿਲਿਆ ਦੋ ਵਾਰੀ ਸਵਰਨੇ ਨੂੰ, ਪਤਾ ਨਹੀਂ ਆਪਣੀ ਕੁੜੀ ਨੇ ਕੀ ਦੇਖ ਕੇ ਉਹਦੇ ਨਾਲ ਵਿਆਹ ਕਰਾ ਲਿਆ, ਬੰਦਾ ਬੇਕਾਰ ਹੀ ਆ।
ਨਾਨੀ ਮੈਨੂੰ ਦੱਸਦੀ ਸੀ ਵੀ ਕਿਰਨ ਦਾ ਪ੍ਰਾਹੁਣਾ ਨਾ ਬਾਹਰ ਕਿਤੇ ਵਿਆਹ ਕਰਾਉਣਾ ਚਾਹੁੰਦਾ ਹੈ। ਜਦੋਂ ਸਾਡੀ ਕੁੜੀ ਨੂੰ ਤਲਾਕ ਹੀ ਨਹੀਂ ਦਊਗਾ ਤੇ ਬਾਹਰ ਕਿੱਥੇ ਵਿਆਹ ਕਰ ਲੂਗਾ?
ਮੰਮੀ, ਐਜਿਆਂ ਦਾ ਕੁਝ ਨਹੀਂ ਪਤਾ ਹੁੰਦਾ ਕਦੋਂ ਗੇਮ ਪਾ ਜਾਣ।
ਚੱਲ ਕੋਈ ਗੱਲ ਨਹੀਂ, ਹੁਣ ਕੁੜੀ ਗਈ ਏ ਨਾ, ਹਫ਼ਤੇ ਦਸ ਦਿਨ ਨੂੰ ਨਾ ਆਪਾਂ ਗੇੜਾ ਮਾਰ ਆਵਾਂਗੇ ਵੀ ਕਿੱਦਾਂ ਰਹੀ ਜਾਂਦੀ ਏ। ਤੇ ਨਾਲੇ ਮੈਨੂੰ ਤੂੰ ਦੱਸ ਵੀ ਕੰਮਕਾਰ ਕਿੱਦਾਂ ਚੱਲਦਾ ਹੈ?
ਕੰਮ ਤਾਂ ਮਾਤਾ ਬਹੁਤ ਵਧੀਆ ਚੱਲ ਰਿਹਾ, ਤੇ ਪਵਨ ਮੇਰੇ ਕਹਿਣੇ 'ਚ ਆ, ਜਿੱਦਾਂ ਕਹਿਣਾ ਉੱਦਾਂ ਕਰੀ ਜਾਂਦਾ।
ਕਹਿਣੇ 'ਚ ਆਪਣੀ ਘਰ ਵਾਲੀ ਨੂੰ ਵੀ ਕਰ ਲੈ। ਮੈਂ ਸੁਣਿਆ ਹੈ ਵੀ ਜਿੱਦਣ ਦੀ ਕਿਰਨ ਆਈ ਏ ਨਾ, ਚੱਜ ਨਾਲ ਉਹਨੇ ਕਿਰਨ ਨੂੰ ਇੱਕ ਦਿਨ ਵੀ ਨਹੀਂ ਬੁਲਾਇਆ।
ਮੰਮੀ, ਬਥੇਰਾ ਮੱਥਾ ਮਾਰ ਲਿਆ ਉਹਦੇ ਨਾਲ, ਨਾ ਉਹਨੂੰ ਅੱਜ ਅਕਲ ਆਵੇ ਨਾ ਆਉਣੀ ਕੱਲ। ਨਾਲੇ ਮੈਂ ਕਿਹੜਾ ਭਜਾ ਕੇ ਲਿਆ, ਤੁਸੀਂ ਉਹ ਵਿਆਹ ਕਰਾਇਆ ਮੇਰਾ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਨਾ ਆਪਣੇ ਤਰੀਕੇ ਸਮਝਾਉਂਗੀ, ਫਿਰ ਨਾ ਕਹੀਂ ਵੀ ਮੇਰੀ ਜਨਾਨੀ ਨੂੰ ਬੋਲਦੇ ਐ।
ਨਾ ਤੁਸੀਂ ਦੱਸੋ ਮੰਮੀ, ਤੁਸੀਂ ਸਾਡੇ ਬਗੈਰ ਤਾਂ ਇੱਕ ਪਲ ਵੀ ਨਹੀਂ ਰਹਿੰਦੇ ਸੀ, ਤੇ ਇੰਨੇ ਸਾਲ ਕਿਵੇਂ ਮਾਸੀ ਘਰੇ ਕੱਟ ਲਏ ਤੁਸੀਂ?
ਇੱਕ ਨਾ ਇੱਕ ਤਾਂ ਦਿਨ ਜਾਣਾ ਹੀ ਸੀ ਨਾ ਇਸ ਘਰੋਂ। ਨਾਲ ਮੈਨੂੰ ਨਾ ਹੁਣ ਪਤਾ ਲੱਗ ਗਿਆ ਵੀ ਤੂੰ ਆਪਣੀਆਂ ਜ਼ਿੰਮੇਵਾਰੀਆਂ ਨਾ ਵਧੀਆ ਤਰ੍ਹਾਂ ਸੰਭਾਲ ਸਕਦਾ ਹੈ।
ਮਾਤਾ, ਤੁਹਾਨੂੰ ਪਤਾ ਤਾਂ ਹੈ ਪਿਓ ਦੇ ਜਾਣ ਤੋਂ ਬਾਅਦ ਅਸੀਂ ਅੱਧੇ ਰਹਿ ਗਏ ਹਾਂ। ਉਹ ਨਾਲੇ ਗੱਲ ਸੁਣੋ, ਸਾਨੂੰ ਸਹਾਰਾ ਕਿਹਦਾ? ਤੁਹਾਡਾ ਹੀ ਤਾਂ ਸਹਾਰਾ। ਇਹ ਘਰ ਤੁਹਾਡੇ ਨਾਲ ਹੀ ਆ।
ਦੀਪੀ ਨਾ ਕੁਛ ਮੇਰੇ ਨਾਲ ਜ਼ਿਆਦਾ ਹੀ ਕਰਨ ਲੱਗ ਗਈ ਸੀ, ਉੱਠਦੇ ਬੈਠਦੇ ਤਾਨੇ ਮਿਹਣੇ ਕੁਛ ਨਾ ਮੈਂ ਐਸ ਕਰਕੇ ਚਲੇ ਗਈ ਆਂ, ਵੇਲੀ ਤੇਰੀ ਤੇ ਮੇਰੀ ਲੜਾਈ ਕਰਵਾਈ ਰੱਖਦੀ ਸੀ।
ਮਾਸੀ ਤੇ ਮਾਸੜ ਕਿੱਦਾਂ ਨੇ? ਠੀਕ ਨੇ? ਮਿਲ ਕੇ ਆਉਣਾ ਪੈਣਾ ਲੱਗਦਾ ਉਹਨਾਂ ਨੂੰ ਵੀ।
ਮਾਸੜ ਤੇ ਆਪਦੇ ਨੂੰ ਤੁਸੀਂ ਬੁਲਾਉਂਦੇ ਨਹੀਂ, ਤੇ ਮਾਸੀ ਨੂੰ ਜਾ ਕੇ ਨਾ ਮਿਲਿਆ, ਨਾਲੇ ਮਾਸੜ ਵੀ ਤੇਰਾ ਨਾ ਅੱਗੇ ਨਾਲੋਂ ਬਦਲ ਗਿਆ।
ਮੰਮੀ, ਲੱਖ ਮਾਸੜ ਬਦਲ ਗਿਆ ਪਰ ਪਹਿਲਾਂ ਵਾਲੀ ਗੱਲ ਨਹੀਂ ਰਹੀ ਰਿਸ਼ਤਿਆਂ 'ਚ। ਹੁਣ ਗੱਲ ਸੁਣੋ, ਮਾਸੜ ਨੇ ਡੈਡੀ ਨੂੰ ਕਿੰਨੇ ਤਾਨੇ ਮਿਹਣੇ ਮਾਰੇ ਸੀਗੇ ਪੈਸਿਆਂ ਕਰਕੇ।
ਉਸ ਗੱਲ ਦੀ ਨਾ ਉਹ ਮੇਰੇ ਕੋਲੋਂ ਕਿੰਨੀ ਵਾਰ ਮਾਫੀ ਮੰਗ ਚੁੱਕਿਆ ਹੈ, ਤੇ ਨਾਲੇ ਹੁਣ ਉਹ ਮੈਨੂੰ ਕਹਿੰਦਾ ਹੈ ਵੀ ਆਪਣੇ ਮੁੰਡਿਆਂ ਨੂੰ ਕਿਹਾ ਕਰ ਵੀ ਆਇਆ ਜਾਇਆ ਕਰਨ, ਮਿਲ ਜੁਲ ਕੇ ਹੀ ਨਾ ਰਿਸ਼ਤੇਦਾਰੀ ਵਧੀਆ ਲੱਗਦੀ।
ਆਹ ਵਧੀਆ ਮਾਸੜ ਦਾ, ਪਿਓ ਸਾਡੇ ਦੀ ਬੇਇੱਜ਼ਤੀ ਸਾਰੇ ਮਹੱਲੇ 'ਚ ਕਰਤੀ ਤੇ ਆਪ ਮਾਫੀਆਂ ਅੰਦਰ ਵੜ ਕੇ ਮੰਗੀ ਜਾਂਦਾ।
ਚਲੋ ਜੋ ਹੁਣ ਹੋ ਹਵਾ ਗਿਆ ਨਾ, ਉਹਦੇ ਤੇ ਪਾਓ ਮਿੱਟੀ, ਤੇ ਹੁਣ ਨਾ ਇੱਥੇ ਵੀ ਮਿਲ ਜੁਲ ਕੇ ਰਹੋ ਤੇ ਬਾਹਰ ਵੀ ਮਿਲ ਜੁਲ ਕੇ ਰਹੋ।
ਮੰਮੀ, ਇੱਕ ਗੱਲ ਦੱਸੋ, ਆ ਬੁੜੀਆਂ ਜਾਂ ਬੜੇ ਨੁਸਖੇ ਜੇ ਅਪਣਾਉਂਦੀਆਂ ਵੀ ਆਹ ਖਾਓ, ਆਹ ਖਾਣ ਨਾਲ ਮੁੰਡਾ ਹੁੰਦਾ, ਆਹ ਖਾਣ ਨਾਲ ਮੁੰਡਾ ਹੁੰਦਾ, ਐਦਾਂ ਕੀ ਹੋ ਜਾਂਦਾ?
ਜੇ ਕੁਛ ਖਾ ਲੋ, ਅਚਾਨਕ ਅਗਰ ਮੁੰਡਾ ਹੋ ਗਿਆ ਤੇ ਅਗਲੇ ਕਹਿ ਦੇਣਗੇ ਆਹ ਚੀਜ਼ ਖਾਈ ਸੀ ਤਾਂ ਮੁੰਡਾ ਹੋ ਗਿਆ। ਇਹ ਸਾਰੇ ਨਾ ਵਹਿਮ ਹੀ ਨੇ, ਹੋਰ ਕੁਛ ਨਹੀਂ ਹੈ। ਤੂੰ ਅੱਜ ਗੱਲਾਂ ਗੱਲਾਂ ਵਿੱਚੋਂ ਇਹ ਗੱਲ ਪੁੱਛਦਾ ਪਿਆ, ਕੀ ਗੱਲ ਹੋਈ ਏ?
ਉਹ ਮੈਂ ਕਿਹਾ ਜੇ ਕੋਈ ਐਜੀ ਦਵਾਈ ਬਣੀ ਆ ਤੇ ਦੋ ਕਿਰਨ ਨੂੰ, ਉਹਨਾਂ ਦਾ ਕਲੇਸ਼ ਮਿਟੇ, ਮੁੰਡਾ ਹੋ ਜੇ ਉਹਦੇ ਵਿਚਾਰੀ ਦਾ।
ਇਹ ਤਾਂ ਕਿਸਮਤ ਵਿੱਚ ਹੁੰਦੇ ਨੇ, ਜੇ ਮੁੰਡਾ ਕਿਸਮਤ 'ਚ ਲਿਖਿਆ ਹੈ ਤੇ ਉਹ ਤੇ ਹੋਣਾ ਹੀ ਹੋਣਾ ਹੈ, ਨਹੀਂ ਤਾਂ ਫਿਰ ਜਿੰਨੀਆਂ ਮਰਜ਼ੀ ਨਾ ਦਵਾਈਆਂ ਖਾ ਲਓ। ਤੇ ਨਾਲੇ ਧੀਆਂ ਕਿਹੜੀਆਂ ਅੱਜ ਕੱਲ੍ਹ ਮਾੜੀਆਂ ਹੁੰਦੀਆਂ ਨੇ।
ਜੇ ਇਹ ਗੱਲ ਕਿਤੇ ਕਿਰਨ ਦੀ ਸੱਸ ਦੇ ਪੱਲੇ ਪੈ ਜੇ, ਧੀ ਆਪਣੀ ਸੌਖੀ ਨਾ ਹੋ ਜੇ ਮੰਮਾ।
ਕਈਆਂ ਨੂੰ ਨਾ ਨੂੰਹ ਨੂੰ ਤੰਗ ਕਰਨ ਦੇ ਬਹਾਨੇ ਚਾਹੀਦੇ ਹੁੰਦੇ ਨੇ। ਮੈਂ ਤੇ ਕੱਲ੍ਹ ਹੀ ਜਾ ਕੇ ਵੇਖ ਲਿਆ, ਜੇ ਕਿਰਨ ਦੇ ਮੁੰਡਾ ਹੋ ਜਾਂਦਾ ਹੈ, ਇਹਨਾਂ ਨੇ ਤਾਂ ਵੀ ਨਹੀਂ ਕਿਰਨ ਨੂੰ ਟਿਕਣ ਦੇਣਾ।
ਆਹੋ ਮੰਮੀ, ਕਿਰਨ ਦੱਸਦੀ ਸੀਗੀ ਵੀ ਦਰਾਣੀ ਆਉਂਦੀ ਏ, ਟਾਂਚਾ ਮਾਰਦੀ ਆ ਵੀ ਤੂੰ ਤਾਂ ਨਾ ਘਰੋਂ ਭੱਜ ਕੇ ਆਈ ਆ, ਘਰੋਂ ਭੱਜ ਕੇ ਆਈ ਆ।
ਉਹਨੇ ਤੇ ਆਪੇ ਟੱਪਣਾ ਹੈ, ਸੱਸ ਉਹਦੇ ਨਾਲ ਹੈ ਤੇ ਮੁੰਡਾ ਉਹਦੇ ਹੋ ਗਿਆ, ਘਰ ਦੇ ਵਿੱਚ ਨਾ ਪੂਰਾ ਰੋਹਬ ਹੈ ਉਹਦਾ।
ਮੰਮੀ, ਰੱਬ ਦੀ ਵੀ ਸਮਝ ਨਹੀਂ ਲੱਗਦੀ, ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਦਿੰਦਾ ਹੀ ਨਹੀਂ।
ਰੱਬ ਨਾਲ ਨਾ ਕਿਸੇ ਦੇ ਵੀ ਲਾਂਭੇ ਮੁੱਕਣੇ ਨਹੀਂ ਹੈਗੇ, ਨਾਲੇ ਰੱਬ ਵੀ ਜੋ ਦਿੰਦਾ ਹੈ ਨਾ ਉਹ ਸੋਚ ਸਮਝ ਕੇ ਹੀ ਦਿੰਦਾ ਹੈ। ਜੇ ਕਿਰਨ ਆਪਣੀ ਨੂੰ ਕੁੜੀਆਂ ਦਿੱਤੀਆਂ ਨਾ ਤੇ ਉਹ ਵੀ ਉਹਨੇ ਕੁਛ ਸੋਚ ਕੇ ਹੀ ਦਿੱਤੀਆਂ।
ਚਲੋ ਵਾਹਿਗੁਰੂ ਹੁਣ ਸਭ ਭਲੇ ਕਰੇਗਾ ਤੇ ਭੈਣ ਸਾਡੀ ਸੌਖੀ ਵਸੂਗੀ।
ਜੇ ਕੁੜੀਆਂ ਦੀ ਬੁੱਕਤ ਨਹੀਂ ਪੈਂਦੀ ਨਾ, ਫਿਰ ਕੁੜੀਆਂ ਨੂੰ ਨਾ ਸਹੁਰਿਆਂ ਦੇ ਸਾਹਮਣੇ ਜਵਾਬ ਦੇਣਾ ਹੀ ਚਾਹੀਦਾ ਹੈ। ਮੈਂ ਕਹਿੰਦੀ ਹਾਂ ਕਿਰਨ ਆਪਣੀ ਨਾ ਹੁਣ ਕੁਛ ਨਾ ਕੁਛ ਕਰੂਗੀ ਹੋਈ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਸ਼ੁਰੂ ਤੋਂ ਹੀ ਉਹ ਕਿੱਡੀ ਭੋਲੀ ਆ।
ਅਸੀਂ ਉਹਦੇ ਮਾਰਦੇ ਹੁੰਦੇ ਸੀਗੇ ਤੇ ਤਾਂ ਵੀ ਚੁੱਪਚਾਪ ਸਹਿ ਲੈਂਦੀ ਸੀ। ਹੁਣ ਘਰ ਵਾਲੇ ਮੂਹਰੇ ਉਹ ਕਿੱਦਾਂ ਬੋਲੂਗੀ?
ਜਿਹੜੀ ਕਿਰਨ ਉੱਥੇ ਰਹਿੰਦੀ ਸੀ ਤੇ ਜਿਹੜੀ ਕਿਰਨ ਹੁਣ ਗਈ ਏ, ਇਹ ਦੋਨਾਂ ਵਿੱਚ ਨਾ ਫਰਕ ਹੈ। ਤੈਨੂੰ ਥੋੜੇ ਦਿਨਾਂ ਤੱਕ ਹੀ ਪਤਾ ਲੱਗ ਜਾਊਗਾ।
ਚਲੋ ਠੀਕ ਆ, ਚੱਲ ਆ ਮਾਤਾ, ਕੱਪੜੇ ਦਵਾ ਕੇ ਲਿਆ, ਤੇਰੀ ਪਸੰਦ ਦੇ ਪਾਏ ਵਧੀਆ ਲੱਗਦੇ ਨੇ।
ਅੱਛਾ, ਤੇ ਹੱਲੇ ਵੀ ਮਾਂ ਦੇ ਪਸੰਦ ਦੇ ਕੱਪੜੇ ਪਾਣੇ ਨੇ ਤੇ ਆਪਣੀ ਪਸੰਦ ਦੇ ਨਹੀਂ ਪਾਣੇ?
ਐਦਾਂ ਹੀ ਆ ਫਿਰ, ਪਹਿਲਾਂ ਮੈਨੂੰ ਕੱਪੜੇ ਦਵਾ ਦਿਓ ਤੇ ਨਾਲੇ ਨਾ ਉਹਨੂੰ ਕੁੜਤੇ ਪਜਾਮੇ ਦਵਾ ਦਿਓ।
ਚਲ ਆ ਫਿਰ, ਅੱਜ ਤੇਰੇ ਨਾਲ ਜਾਣੀ ਆ ਤੇ ਕੱਲ ਫਿਰ ਉਹਦੇ ਨਾਲ ਜਾਵਾਂਗੀ।
ਮਾਤਾ, ਪਹਿਲਾਂ ਗੋਲ ਗੱਪੇ ਖਾਵਾਂਗੇ ਆਪਾਂ।
ਡੈਡੀ, ਡੈਡੀ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਹੋ ਤੁਸੀਂ? ਕੀ ਹੋਇਆ ਡੈਡੀ, ਤੁਸੀਂ ਕੁਝ ਬੋਲਦੇ ਨਹੀਂ ਪਏ?
ਆ ਤੂੰ ਇੱਥੇ ਕੀ ਕਰਦੀ ਐ? ਕਦੋਂ ਆਈ ਐ? ਕੱਲੀ ਆਈ ਐ?
ਨਹੀਂ ਨਹੀਂ, ਮੈਂ ਆਈ ਹਾਂ, ਰਹਿਮਤ ਆਈ ਆ, ਮੰਮੀ ਆਏ ਨੇ, ਆਜੋ। ਓਹੋ, ਟੇਢੀ ਟੇਢੀ ਕੀ ਦੇਖਦੇ ਹੋ, ਆਜੋ। ਮੰਮੀ, ਡੈਡੀ ਆਏ ਨੇ, ਆਜੋ ਆਜੋ।
ਚੱਕੋ ਕੁੜੀ ਨੂੰ, ਕਿੰਨੀ ਦੇਰ ਬਾਅਦ ਤੁਹਾਨੂੰ ਮਿਲੀ ਹੈ।
ਮਾਤਾ,
ਕੀ ਗੱਲ, ਇੰਨੀ ਦੇਰ ਬਾਅਦ ਅਸੀਂ ਆਪਣੇ ਘਰੇ ਆਏ ਆ ਤੇ ਹੈਰਾਨ ਕਿਉਂ ਹੋ ਰਹੇ ਹੋ?
ਤੇਰੇ ਨਾਲ ਨਾ ਮੈਂ ਕੋਈ ਗੱਲ ਕਰ ਰਿਹਾ ਤੇ ਨਾ ਮੈਂ ਕਰਨੀ ਐ।
ਹਾਂ ਬਈ, ਕੀ ਹੋ ਗਿਆ?
ਕੀ ਹੋ ਗਿਆ ਤਾਂ ਐ ਪੁੱਛ ਰਹੇ ਹੋ ਜਿਵੇਂ ਕੁਝ ਹੋਇਆ ਹੀ ਨਹੀਂ। ਇਹ ਇੱਥੇ ਕਦੋਂ ਆਈ ਐ ਤੇ ਕੀ ਕਰਨ ਆਈ ਐ?
ਉਹ ਇਹੀ ਤਾਂ ਸਾਨੂੰ ਨਹੀਂ ਪਤਾ ਵੀ ਇਹ ਇੱਥੇ ਕਰਨ ਵਾਸਤੇ ਕੀ ਆਈ ਆ। ਚੰਗੀ ਭਲੀ ਪੇਕੇ ਰਹੀ ਸੀ ਤਾਂ ਰਹੀ ਜਾਂਦੀ। ਆ ਘੂਰੀਆਂ ਕੀ ਵੱਟਦੀਆਂ, ਜਦੋਂ ਤੈਨੂੰ ਪਤਾ ਵੀ ਇੱਥੇ ਤੇਰੀ ਨਹੀਂ ਇੱਜ਼ਤ, ਤੇਰਾ ਨਹੀਂ ਗੁਜ਼ਾਰਾ, ਫੇਰ?
ਮਾਤਾ, ਇਹਨੂੰ ਫਿਰ ਅੰਦਰ ਕਿਉਂ ਵਾੜਿਆ? ਬਾਹਰੋਂ ਬਾਰੀ ਤੋਰ ਦਿੰਦੇ।
ਮਨਪ੍ਰੀਤ, ਲਵਪ੍ਰੀਤ, ਜੇ ਕੱਲੀ ਆਈ ਹੁੰਦੀ ਨਾ ਤਾਂ ਮੈਂ ਬਾਹਰੋਂ ਬਾਹਰ ਤੋਰ ਵੀ ਦਿੰਦੀ, ਇਹਦਾ ਪੇਕਾ ਨਾਲ ਆਇਆ ਸੀ।
ਆ ਗਏ ਵੀਰ ਜੀ ਪਹਾੜਾਂ ਤੋਂ? ਆਜੋ, ਤੁਹਾਨੂੰ ਜ਼ਮੀਨ ਤੇ ਲਾਈਏ। ਭਾਬੀ, ਤੁਸੀਂ ਬਹਿ ਜਾਓ, ਇਹ ਤਾਂ ਡਰਾਮਾ ਚੱਲੀ ਜਾਣਾ ਹੁਣ।
ਵੀਰੇ, ਮੈਂ ਨਹੀਂ ਚਾਹੁੰਦੀ ਕਿ ਇਸ ਘਰ 'ਚ ਕੋਈ ਡਰਾਮਾ ਹੋਵੇ। ਮੈਂ ਚਾਹੁੰਦੀ ਹਾਂ ਕਿ ਮੇਰੀ ਇਸ ਘਰ 'ਚ ਜਿਹੜੀ ਇੱਜ਼ਤ ਬਣਦੀ ਆ, ਉਹ ਮੈਨੂੰ ਮਿਲੇ।
ਕੋਈ ਗੱਲ ਨਹੀਂ ਭਾਬੀ, ਤੁਹਾਨੂੰ ਬਣਦੀ ਇੱਜ਼ਤ ਤੁਹਾਨੂੰ ਮਿਲੂਗੀ ਜ਼ਰੂਰ, ਪਰ ਘਰ ਦੇ ਬੰਦਿਆਂ ਨੂੰ ਨਾ ਅਕਲ ਲੇਟ ਹੀ ਆਉਂਦੀ ਹੈ।
ਜੇ ਇਹ ਇੱਥੇ ਆ ਕੇ ਬੈਠੀ ਆ ਨਾ, ਮੈਨੂੰ ਪਤਾ ਇਹਦੇ ਵਿੱਚ ਪੱਕਾ ਤੂੰ ਕੋਈ ਹੁਸ਼ਿਆਰੀ ਮਾਰੀ ਹੋਣੀ ਆ।
ਮੈਂ ਤਾਂ ਇਹ ਸੋਚਿਆ ਸੀ ਕਿ ਮੈਂ ਇੰਨੇ ਦਿਨਾਂ ਬਾਅਦ ਘਰੇ ਆਵਾਂਗੀ, ਲਵਪ੍ਰੀਤ ਤੇ ਮੰਮੀ ਨੂੰ ਔਰਤ ਦੀ ਇੱਜ਼ਤ ਕਰਨੀ ਆ ਜੂਗੀ, ਪਰ ਤੁਸੀਂ ਤਾਂ ਉੱਥੇ ਦੀਆਂ ਉੱਥੇ ਹੀ ਹੋ।
ਆਹ ਦੇਖ ਲੈ, ਜਿਹਦੀਆਂ ਹਮਦਰਦੀਆਂ ਕਰਦਾ ਫਿਰਦਾ ਨਾ, ਤੇਰੀ ਜਨਾਨੀ ਨੂੰ ਤੇ ਤੇਰੀ ਮਾਂ ਨੂੰ ਕਿਵੇਂ ਬੋਲਦੀ ਆ।
ਮੇਰੇ ਕੋਲ ਬਹਿਸ ਬਸਈਏ ਦਾ ਟਾਈਮ ਨਹੀਂ ਹੈਗਾ। ਕਿਰਨ, ਜਿਹੜੇ ਪੈਰੀਂ ਆਈ ਆ ਨਾ, ਉਸੇ ਪੈਰੀਂ ਵਾਪਸ ਹੋ ਜਾ।
ਆਹੋ ਬਾਈ, ਤੇਰੀ ਤੇ ਜੇਸੀਬੀ ਚੱਲਦੀ ਆ ਨਾ, ਜਿਹੜਾ ਤੇਰੇ ਕੋਲ ਟਾਈਮ ਇੰਨੀ ਆ। ਉਹ ਤੇਰੀ ਘਰ ਵਾਲੀ ਆ ਤੇ ਤੇਰੇ ਬੱਚੇ ਆ, ਤੈਨੂੰ ਮਿਲਣ ਵਾਸਤੇ ਆਏ ਆ। ਤੂੰ ਮਿਲਣਾ ਜਾਂ ਨਹੀਂ ਮਿਲਣਾ, ਉਹਨਾਂ ਨੇ ਤਾਂ ਇੱਥੇ ਹੀ ਰਹਿਣਾ ਹੁਣ।
ਮੇਰੀ ਸੁਣੋ ਜੀ ਗੱਲ, ਆਪਣੀ ਦੋਨਾਂ ਦੀ ਗੱਲ ਹੋਈ ਸੀ ਨਾ ਕਿ ਇਹਨਾਂ ਦੋਨਾਂ ਦੇ ਮਾਮਲੇ 'ਚ ਤੁਸੀਂ ਨਹੀਂ ਬੋਲਣਾ। ਚੱਲੋ ਉਧਰ ਆਪਣੇ ਰੂਮ 'ਚ।
ਸਹੀ ਕਹਿੰਦੀ ਆ ਉਹ, ਆਪਦੀ ਜਨਾਨੀ ਦੇ ਕਹੇ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਚਲੋ ਜਾਓ ਆਪਦੇ ਕਮਰੇ 'ਚ।
ਮੈਂ ਤਾਂ ਆਪਣੀ ਜਨਾਨੀ ਤੋਂ ਕਹਿਣੇ ਤੋਂ ਬਾਹਰ ਜਾ ਰਿਹਾ, ਤੂੰ ਤਾਂ ਆਪਣੀ ਜਨਾਨੀ ਬਾਹਰ ਕੱਢਣ ਨੂੰ ਫਿਰਦਾ।
ਗੁੰਨੂ, ਤੂੰ ਬਾਹਰ ਚੱਲ। ਤੁਸੀਂ ਨਾ ਤਿੰਨੋਂ ਕੰਨ ਖੋਲ ਕੇ ਗੱਲ ਸੁਣ ਲਓ। ਜਿੰਨਾ ਤੰਗ ਕਰਨਾ ਤੁਸੀਂ ਕਰ ਲਓ, ਜਿੰਨਾ ਜ਼ੋਰ ਲਗਾਉਣਾ ਨਾ ਤੁਸੀਂ ਲਗਾ ਲਓ ਤੇ ਜਿੰਨਾ ਕਲਪਾਣਾ ਤੁਸੀਂ ਕਲਪਾ ਲਓ। ਮੈਂ ਵੀ ਆਪਣੇ ਪਿਓ ਦੀ ਧੀ, ਜੇ ਇਸ ਘਰੋਂ ਪੈਰ ਪੱਟ ਗਈ ਤਾਂ। ਲਵਪ੍ਰੀਤ, ਤੂੰ ਜਿੰਨੇ ਗਲਤ ਇਲਜ਼ਾਮ ਲਾਣੇ ਨਾ ਲਗਾ ਲੈ।
ਜੇ ਸਹੁਰੇ ਘਰ ਵਸਣਾ ਹੋਵੇ ਨਾ ਤੇ ਨਿਰਮਾਈ ਨਾਲ ਚੱਲੀਦਾ, ਆ ਚੁਟਕੀਆਂ ਨਹੀਂ ਮਾਰੀਦੀਆਂ।
ਬਹੁਤ ਤੁਹਾਨੂੰ ਨਾ ਜੀ ਜੀ ਕਰ ਲਿਆ ਤੇ ਬਹੁਤ ਤੁਹਾਡੇ ਨਾਲ ਨਿਰਮਾਈ ਨਾਲ ਵਰਤ ਲਿਆ। ਤੁਸੀਂ ਨਾ ਲੋਕ ਲਾਇਕ ਨਹੀਂ ਹੈਗੇ ਜੀ ਜੀ ਕਹਾਉਣ ਨੂੰ।
ਵੀਰੇ, ਆਈ ਨੂੰ ਇਹਨੂੰ ਹਲੇ ਇੱਕ ਦਿਨ ਨਹੀਂ ਹੋਇਆ ਤੇ ਜ਼ਬਾਨ ਦੇਖੋ ਇਹਦੀ, ਪੇਕਿਆਂ ਨੇ ਨਾ ਲੱਗਦਾ ਚੰਗੀ ਤਰ੍ਹਾਂ ਚਾਰਜ ਕਰਕੇ ਭੇਜੀ ਆ।
ਕੋਈ ਗੱਲ ਨਹੀਂ, ਬੈਟਰੀ ਵੀ ਦੋ ਤਿੰਨ ਘੰਟੇ ਚਾਰਜ ਰਹਿੰਦੀ ਹੈ, ਇਹਦਾ ਵੀ ਚਾਰਜ ਮੁੱਕਣ ਵਾਲੀ ਹੈ।
ਹੁਣ ਤੱਕ ਨਾ ਤੁਹਾਡੀ ਸਾਰਿਆਂ ਦੀ ਮੈਂ ਤਾਂ ਸੁਣਦੀ ਆਈ ਆ, ਮੈਨੂੰ ਪੇਕਿਆਂ ਦੀ ਸਪੋਰਟ ਨਹੀਂ ਸੀ। ਹੁਣ ਮੈਨੂੰ ਮੇਰੇ ਪੇਕਿਆਂ ਦੀ ਬਹੁਤ ਸਪੋਰਟ ਹੈ। ਮੇਰੇ ਪੇਕਿਆਂ ਦੀ ਸਪੋਰਟ ਨਾਲ ਨਾ ਇੱਥੇ ਕਿੱਦਾਂ ਵਸਣਾ ਉਹ ਮੈਨੂੰ ਪਤਾ ਹੈ। ਤੂੰ ਨਾ ਮੇਰੇ ਘਰ ਵਾਲਿਆਂ ਨੂੰ ਜ਼ਿਆਦਾ ਮੱਤਾਂ ਨਾ ਦੇ।
ਭਾਬੀ, ਆਹੀ ਦਲੇਰੀ ਚਾਹੀਦੀ ਤੁਹਾਡੇ ਵਿੱਚ। ਜੇ ਤੁਸੀਂ ਵਸਣਾ ਨਾ, ਇੱਦਾਂ ਹੀ ਵਸ ਸਕਦੇ ਹੋ।
ਬਸੋਗੀ ਤਾਂ ਨਾ ਇੱਥੇ ਜਿੱਥੇ ਰਹੂਗੀ। ਚੱਲ ਕਿਰਨ, ਬਾਹਰ।
ਮੰਮੀ, ਜਰਾ ਉੱਠਿਓ।